ਅੱਜ ਪੰਜਾਬੀਆਂ ਨੂੰ ਇਹ ਵੀ ਨਹੀਂ ਪਤਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਜਹਾਜ਼ ਰਜਿਸਟਰਡ ਕਰਿਆ ਗਿਆ ਸੀ ਪਾਣੀ ਵਾਲਾ। ਇਹ ਹਾਂਜੀ, ਇਹ ਜਦੋਂ ਤੁਸੀਂ ਕੈਨੇਡੀਅਨ ਗਵਰਨਮੈਂਟ ਦੇ ਦਸਤਾਵੇਜ਼ ਦੇਖਦੇ ਹੋ ਤਾਂ ਉਹ ਸਮੇਂ ਦਾ ਇਤਿਹਾਸ ਦੇਖਦੇ ਹੋ। ਇਸ ਜਹਾਜ਼ ਨੂੰ ਕਾਮਾਗਾਟਾ ਮਾਰੂ ਦੇ ਨਾਂ ਤੋਂ ਜਾਣਿਆ ਜਾਂਦਾ। ਇਹ ਰਜਿਸਟਰਡ ਜੋ ਕੀਤਾ ਗਿਆ ਸੀ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਹਾਜ਼ ਦੇ ਨਾਂ ਤੇ ਰਜਿਸਟਰਡ ਕੀਤਾ ਗਿਆ ਸੀ। ਇਹ ਜਹਾਜ਼ ਜਿੰਨੀਆਂ ਟਿਕਟਾਂ ਦਿੱਤੀਆਂ ਗਈਆਂ ਸੀ ਸੰਗਤਾਂ ਨੂੰ, ਉਹ ਵੀ ਸਾਰੀਆਂ ਦੀ ਸਾਰੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਹੀ ਟਿਕਟਾਂ ਕੱਟੀਆਂ ਗਈਆਂ ਸੀ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਅੰਦਰ ਪ੍ਰਕਾਸ਼ ਸੀ ਇਸ ਜਹਾਜ਼ ਦੇ ਅੰਦਰ। ਇਹ ਜਹਾਜ਼ ਦੇ ਵਿੱਚ ਜਿੰਨੀ ਵੀ ਸੰਗਤ ਸੀ, ਉਹਦੀ ਮੰਗ ਕੀ ਸੀ, ਉਹ ਸਾਹਮਣੇ ਨਹੀਂ ਕਦੇ ਵੀ ਦੁਨੀਆ ਦੇ ਲਿਆਂਦੀ ਗਈ। ਉਹਨਾਂ ਦੀ ਮੰਗ ਸੀ ਕਿ ਪੰਜਾਬ ਨੂੰ ਆਜ਼ਾਦ ਕਰਾਉਣਾ, ਪੰਜਾਬ ਨੂੰ ਆਜ਼ਾਦ ਕਰਾਉਣਾ ਬ੍ਰਿਟਿਸ਼ ਹਕੂਮਤ ਕੋਲੋਂ ਉਸ ਸਮੇਂ ਤੇ ਪੂਰੇ ਭਾਰਤ ਨੂੰ ਵੀ ਆਜ਼ਾਦ ਕਰਾਉਣਾ। ਪਰ ਨਹਿਰੂ ਨੇ ਐਡੀ ਗੰਦੀ ਚਾਲ ਖੇਡੀ, ਇਹਨੂੰ ਕਾਮਾਗਾਟਾ ਮਾਰੂ ਦੇ ਨਾਂ ਦੇ ਉੱਤੇ ਇਹ ਜਹਾਜ਼ ਦੀ ਪ੍ਰਮੋਸ਼ਨ ਕੀਤੀ ਕਿ ਜੀ ਕਾਮਾਗਾਟਾ ਮਾਰੂ ਸਾਕਾ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਹਾਜ਼ ਦਾ ਨਾਂ ਸੀ, ਉਹ ਵਿੱਚੇ ਹੀ ਗਾਇਬ ਕਰ ਦਿੱਤਾ। ਉਹ ਗੱਲਾਂ ਵੀ ਗਾਇਬ ਕਰ ਦਿੱਤੀਆਂ ਕਿ ਜਿਸ ਕਰਕੇ ਇਹ ਸੰਗਤ ਨੇ ਇਹ ਉਪਰਾਲਾ ਕੀਤਾ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਜਹਾਜ਼ ਦਾ ਨਾਂ ਰੱਖਿਆ ਤੇ ਇਹਨਾਂ ਦਾ ਸੋਚ ਇਹ ਸੀ ਕਿ ਅਸੀਂ ਪੰਜਾਬ ਨੂੰ ਆਜ਼ਾਦ ਕਰਾਵਾਂਗੇ ਤੇ ਪੂਰੇ ਭਾਰਤ ਨੂੰ ਵੀ ਆਜ਼ਾਦ ਕਰਾਵਾਂਗੇ। ਪਰ ਪੰਜਾਬ ਤਾਂ ਆਜ਼ਾਦ ਨਹੀਂ ਹੋਇਆ, ਭਾਰਤ ਜ਼ਰੂਰ ਹੋ ਗਿਆ ਗੰਦਿਆਂ ਲੋਕਾਂ ਦੀਆਂ ਗੰਦੀਆਂ ਚਾਲਾਂ ਦੇ ਨਾਲ। ਪਰ ਅੱਜ ਸਾਨੂੰ ਲੋੜ ਆ ਇਸ ਚੀਜ਼ ਦੀ ਕਿ ਜਿਹੜੇ ਪੰਜਾਬੀ ਨੇ, ਉਹਨਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਹਾਜ਼ ਦਾ ਮਾਡਲ ਬਣਾ ਕੇ ਕੈਨੇਡਾ ਦੇ ਵਿੱਚ ਉੱਥੇ ਸੰਗਤਾਂ ਨੂੰ ਦਿਖਾਲਣਾ ਚਾਹੀਦਾ ਕਿ ਜੀ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਜਹਾਜ਼ ਸੀ, ਇਹ ਕਾਮਾਗਾਟਾ ਮਾਰੂ ਦੇ ਨਾਂ ਤੇ ਪ੍ਰਚਲਿਤ ਕੀਤਾ, ਪਰ ਇਹਦਾ ਜਿਹੜੀ ਰਜਿਸਟਰਡ ਕੀਤੀ ਗਈ ਸੀ ਕੰਪਨੀ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਕੀਤੀ ਗਈ ਸੀ। ਪਰ ਇਹ ਸਾਡੇ ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਸਰਕਾਰਾਂ ਨੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਤੁਹਾਡੇ ਸਾਹਮਣੇ ਪਰੋਸ ਦਿੱਤਾ। ਤੁਸੀਂ ਕੋਈ ਕੋਸ਼ਿਸ਼ ਵੀ ਨਹੀਂ ਕਰਦੇ ਕਿ ਸੱਚ ਨੂੰ ਸਾਹਮਣੇ ਲਿਆਂਦਾ ਜਾਵੇ ਤੇ ਸੱਚ ਨੂੰ ਦੁਨੀਆ ਨੂੰ ਦੱਸਿਆ ਜਾਵੇ ਕਿ ਸੱਚ ਹੈ ਕੀ। ਤੇ ਕੈਨੇਡਾ ਦੇ ਵਿੱਚ ਕਿੰਨੀਆਂ ਸੰਗਤਾਂ ਨੇ, ਸਭ ਨੂੰ ਉਪਰਾਲਾ ਕਰਨਾ ਚਾਹੀਦਾ ਕਿ ਇਹ ਸੱਚ ਨੂੰ ਬਾਹਰ ਲੈ ਕੇ ਆਉਣਾ ਚਾਹੀਦਾ, ਦੁਨੀਆ ਨੂੰ ਦੱਸਣਾ ਚਾਹੀਦਾ ਤੇ ਉੱਥੇ ਇੱਕ ਜਹਾਜ਼ ਦਾ ਮਾਡਲ ਬਣਾ ਕੇ ਸੰਗਤਾਂ ਦੇ ਦਰਸ਼ਨਾਂ ਨੂੰ ਖੜਾ ਕਰਨਾ ਚਾਹੀਦਾ ਕਿ ਇਹ ਜਹਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਜਹਾਜ਼ ਰੱਖਿਆ ਸੀ ਉਸ ਸਮੇਂ ਸ਼ਰਧਾਲੂਆਂ ਨੇ, ਜੇ ਜਿਹੜਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।